ਲਓ ਵੀ ਮਿੱਤਰੋ, ਆ ਗਿਆ ਭਿੰਦਾ ਮੈਦਾਨ 'ਚ। ਚੱਕ ਲਿਆ ਗੁੱਲੀ ਡੰਡਾ ਓਏ। ਉਹਦਾ ਫੋਨ ਤਾਂ ਧਰਾ ਦੋ, ਸਭ ਨਾਲੇ ਫੋਨ ਬੰਨੂਗਾ ਉਹ।
ਆ ਧਰਦੇ ਕਸ਼ਮੀਰ ਪਰ ਕਿਉਂ ਲੱਛਣ ਕਰਦਾ ਉਹਨੂੰ ਜਾਣਾ ਤੂੰ ਇਹਦਾ ਕੀ
ਨਾਲੇ ਫੋਨ ਗੁੱਲ ਨੁਕਸਾਨ ਕਰੂਗਾ ਉਹ 12-13 ਹਜ਼ਾਰ ਦਾ। ਗੁੱਲੀ ਡੰਡੇ ਰਹਿ ਜੂਗਾ ਤੁਹਾਡਾ।
ਇਹ ਤੁਹਾਡੀ ਮੈਂ ਡੱਕਰੂ ਤੁਹਾਨੂੰ ਸੋਮਵਾਰ ਨੂੰ।
ਦੇਖੋ ਨਿਸ਼ਾਨਾ ਲੱਗਦਾ ਕਿ ਨਾ। ਲਾ ਨਿਸ਼ਾਨਾ, ਲਾ ਨਿਸ਼ਾਨਾ। ਡੰਡੇ ਦੇ ਲਾਉਣਾ ਜਮਾ ਤਾਂ ਸੇਧ ਨੂੰ ਹੋ ਸਕਦਾ। ਵੈਰੀ ਗੁੱਡ, ਲਾਤਾ।
ਹੁਣ ਮੈਂ ਇੱਕ ਵਾਰੀ ਤਾਂ ਚੱਕ ਕੇ ਉਰੇ ਰੱਖ ਸਕਦਾ ਵੀ ਇੱਧਰ ਵੀ ਧਰ ਸਕਦਾ ਕੱਚੇ।
ਹਾਂ, ਇੱਕ ਵਾਰੀ ਦਨ ਖੜਾ ਕੇ ਮਾਰ ਸਕਦਾ ਤੂੰ। ਧਰ ਲਾ, ਕੋਈ ਨਹੀਂ, ਧਰ ਲਾ ਜਾ ਕੇ ਉੱਥੇ ਤਾਂ ਹੁਣ ਲੱਗੂਗੀ ਕਿਵੇਂ। ਲਾਈ ਹੌਲੀ ਮੇਰਾ ਵੀਰ।
ਮੈਂ ਨਾ ਜੀ ਥੋੜਾ ਜਿਹਾ ਬਿਜੀ ਸੀਗਾ, ਮੈਂ ਤੁਹਾਨੂੰ ਫੇਰ ਲਾਉਣਾ ਫੋਨ 5 ਵਜੇ ਫ੍ਰੀ ਹੋ।
ਦੇਖੋ ਕਿੱਧਰ ਜਾਂਦੀ ਹੈ। ਆਹ। ਹਾਂ, ਹੁਣ ਐਂ ਲਾਉਣਾ ਇਹਨੇ, ਹੱਥ ਨਹੀਂ ਲਾਉਣਾ ਗੁੱਲੀ ਦੇ।
ਤਿੰਨ ਹੁੰਦੀਆਂ।
ਸ਼ੀਸ਼ਾ ਬਚਾਈਓ ਕਿਸੇ ਦਾ ਕਾਰਕੂਰ ਦਾ।
ਕਿਵੇਂ?
ਚੱਲ ਦੋ ਹੀ ਬਹੁਤ ਨੇ ਲਾ ਨੇ।
ਗੁੱਲੀ ਨਹੀਂ ਹੁੰਦੀ ਦੁਆ ਫਿਰ।
ਇਹਦਾ ਤਾਂ ਮੈਂ ਉਸਤਾਦ ਹੁੰਦਾ ਸੀ ਗੁੱਲੀ ਡੰਡੇ ਦਾ।
ਹੈਂ, ਖੇਡਦਾ ਰਿਹਾ ਤੂੰ ਪਹਿਲਾਂ?
ਫੋਨ ਆ ਰਿਹਾ ਸੀ ਤੈਨੂੰ ਬਣਾਉਂਦੇ ਆ।
ਹੁੰਦੇ ਆ ਇੱਥੇ ਡੰਡੇ ਮੈਨੂੰ ਭਾਈ 2-2 ਕਿਲੋਮੀਟਰ ਵਗ ਜਾਂਦੇ ਸੀ।
ਅੱਛਾ ਯਾਰ,
ਹਾਂ, ਟੱਪਾ
ਮੈਂ
ਬੱਸ ਧਰ ਦੇ ਸੀ।
ਲੈਣਾ ਪੈਂਦਾ ਟੱਪਾ। ਹੁਣ ਭਾਈ ਅਸੀਂ ਟੱਪਾ ਲੈ ਕੇ ਲਾਵਾਂਗੇ।
ਆ ਦੋ ਵਾਰੀ।
ਹੋਰ ਹੁਣ ਤੂੰ ਵੀ ਦੋ ਗੱਭਾਂ ਲਾਈਆਂ ਨੇ, ਐ ਟੱਪਾ ਲੈਂਦੇ ਹੁੰਦੇ ਨੇ।
ਓਏ ਆ ਤਾਂ ਇੱਕ ਵਾਰੀ ਹੁੰਦਾ ਯਾਰ।
ਹੁੰਦਾ।
ਹੋਰ ਫਿਰ ਤੂੰ ਗੁੱਲੀ ਡੰਡਾ ਨਹੀਂ ਖੇਡਿਆ, ਤੂੰ ਗੱਭਾਂ ਦੋ ਨਹੀਂ ਲਾਈਆਂ।
ਫਿਰ ਇਹ ਤਾਂ ਨਹੀਂ, ਮੈਂ ਤੈਨੂੰ ਸਮਝਾਉਣਾ, ਮੇਰੀ ਗੱਲ ਸੁਣ ਇੱਕ ਮਿੰਟ। ਨਹੀਂ, ਤੂੰ ਨਿਸ਼ਾਨਾ ਬੰਨ ਦੁਬਾਰੇ, ਮੈਂ ਤੈਨੂੰ ਦੱਸ ਦਿੰਦਾ ਸਿੱਧੀ ਕੀ ਹੁੰਦਾ। ਮੈਂ ਸਮਝਿਆ ਤੇਰੀ ਗੱਲ, ਮੈਂ ਸਮਝਿਆ ਤੇਰੀ ਗੱਲ। ਇਹਦੀ ਤੂੰ ਸੇਧ ਲੈ ਸਕਦਾ, ਟੱਪੇ ਨਾਲ ਨਹੀਂ ਹੁੰਦਾ ਸੇਧ।
ਟੱਪਾ ਲੈ ਕੇ ਬਾਈ ਟੱਪਾ। ਹਾਂ, ਸੇਧ ਹੀ ਲਵਾਂਗੇ। ਹਾਂ, ਸੇਧ ਲਵਾਂਗੇ।
ਹਾਂ, ਉੱਥੋਂ ਸੇਧ ਲਿਆ, ਉੱਥੋਂ ਸੇਧ ਲਿਆ, ਉੱਥੋਂ ਸੇਧ ਲਿਆ।
ਹਾਂ, ਲਿਆ ਸੇਧ ਲਿਆ।
ਹੁੰਦਾ ਇਹ ਸਿਸਟਮ।
ਹਾਂ ਵੀ ਜਿਵੇਂ ਹੁਣ ਸੇਧ ਟੱਪੇ ਨਾਲ ਨਹੀਂ ਕਰ ਸਕਦਾ, ਸੇਧ ਨਾਲ ਮਾਰ ਸਕਦਾ।
ਟੱਪੇ ਨਾਲ ਬਾਈ ਟੱਪਾ ਲੈਂਦੇ ਹੁੰਦੇ ਨੇ।
ਨਿਸ਼ਾਨਾ ਤਾਂ ਕੀ ਵੱਜੂ ਏਡੀ ਦੂਰ। ਵਾਹ, ਭੜਕਾਤਾ ਸੀ ਓਏ। ਹੁਣ ਤੇਰੀ ਬਾਰੀ ਦੁਬਾਰੇ ਆ ਗਈ।
ਦਣ ਨਹੀਂ ਪਾਉਣਾ ਬਈ, ਦਣ ਨਹੀਂ ਪਾਉਣਾ।
ਹਾਂ ਹੀ ਚੱਲੀ ਚੱਲੂ।
ਬਸ ਬਸ, ਗਿਆ ਬਾਈ।
ਇੱਕ ਦੋ ਰਹਿ ਗਈਆਂ ਫਿਰ ਇੱਕ ਐ ਥੋੜੀ ਹੁੰਦਾ ਬਈ ਯਾਰ।
ਨਹੀਂ ਯਾਰ, ਐ ਨਹੀਂ ਹੁੰਦਾ। ਹਾਂ,
ਜਦੋਂ ਗੱਭ ਹੀ ਨਹੀਂ ਲੱਗੀ, ਇਹ ਦੋ ਹੀ ਹੁੰਦੀਆਂ ਨੇ,
ਫਿਰ ਤਿੰਨ ਗੱਬਾਂ, ਫਿਰ ਤਿੰਨ ਦੀ ਕੀ ਮਤਲਬ ਹੋਇਆ? ਫਿਰ ਤਿੰਨ ਦਾ ਕੀ ਮਤਲਬ ਹੋਇਆ? ਤਾਂ ਹੀ ਹੁੰਦੀ ਇਹ ਤਿੰਨ।
ਦੋ ਹੁੰਦੀਆਂ ਯਾਰ।
ਤੂੰ ਤਾਂ ਰੋਲ ਪੀਣਾ ਭਰਾਵਾ।
ਨਾ ਭਰਾ ਉਹ ਰੱਖ
ਰੋਲ ਪਾਉਂਦਾ ਬਈ।
ਉਹ ਇਹ ਕੱਢੂ ਅੱਖ ਕਿਸੇ ਦੀ, ਉਹ ਮੇਰੀ ਕੱਢਤੀ।
ਖੜ ਜਾ, ਖੜ ਜਾ, ਆ ਜਾ। ਕਿਹੜੀ ਆ ਹੁਣ ਤਾਂ ਆਜੂ ਸਾਹਿਬ ਬਸ ਹੁਣ ਦੋ ਹੀ ਹੁੰਦੀਆਂ ਨੇ।
ਇੱਕ ਰਹਿੰਦੀ ਸੀ, ਚੱਲ ਕੋਈ ਨਾ, ਤਿੰਨ ਹੁੰਦੀਆਂ ਬਾਈ ਯਾਰ।
ਚਲ ਆਪਾਂ ਦੋ ਖੇਡਦੇ ਫਿਰ।
ਦੋ ਦੋ ਖੇਡਦਾ ਰੋਲ ਪਾਉਣਾ। ਇਹਦਾ ਨਿਸ਼ਾਨਾ ਹੀ ਤੂੰ ਆਊਟ ਹੀ ਨਹੀਂ ਹੁੰਦਾ ਸਾਥੋਂ। ਮੈਂ ਲਾ ਲਿਆ ਹਿਸਾਬ।
ਇਹ ਤਾਂ ਪੂਰਾ ਹਿਸਾਬ ਨਹੀਂ ਨਾ।
ਹੁਣ ਸ਼ੀਸ਼ਾ ਦੇਖੋ ਕਿਹੜੀ ਗੱਡੀ ਦਾ ਚੱਕਦਾ ਇਹ। ਆਪਦੇ ਨਾਲ ਸ਼ੀਸ਼ਾ ਭੰਨੂਗਾ ਇਹ।
ਹਾਂ ਮੈਂ
ਉਹ ਗਾਹਾਂ ਨਾ ਲਾਈ, ਉਹ ਕਿਸੇ ਤੇ ਵੱਜੂਗੀ।
ਲਾਉਣ ਦੇ, ਲਾਉਣ ਦੇ, ਕਿੱਧਰ ਲਾਉਣਾ?
ਬਸ।
ਲਾਵੇਂਗਾ ਨਿਸ਼ਾਨਾ?
ਰੋਲਾਂ ਦਾ ਵੀ ਉਸਤਾਦ ਕਹਿੰਦੇ ਨੇ ਇਹਨੂੰ।
ਸੇਧ ਲੈਣੀ ਹੈ, ਸੇਧ, ਸੇਧ, ਸੇਧ ਲਿਆ।
ਮੂਰੇ ਨਾ ਹੋ ਕਸ਼ਮੀਰ, ਦੇਖੀ ਤੂੰ ਤਾਂ ਭੈਣ ਦੀ ਨੇੜੇ ਆ ਗਿਆ।
ਉਹ ਵੱਜਿਆ, ਵੱਜਿਆ। ਅਸੀਂ ਵੀ ਰੋਲ ਪਾਵਾਂਗੇ। ਹੱਲ ਗਿਆ ਭਾਈ ਮਾੜਾ ਜਿਹਾ।
ਡੰਡਾ ਹੱਲ ਗਿਆ ਬਾਈ।
ਪਰਾ ਪਰਾ ਪਰਾ। ਮਾੜਾ ਜਿਹਾ। ਆ ਬਸ ਗਿਆ ਗਿਆ
ਖਾਲੀ
ਓਏ ਲਾ ਦੇ ਹੁਣ ਤਾਂ, ਲਾ ਦੇ,
ਸਿੱਧਾ ਖੜ ਕੇ ਲਾਉਣਾ, ਨਾਲੇ ਸਿੱਧਾ ਖੜ ਕੇ ਲਾਉਣਾ।
ਗਿਆ ਗਿਆ ਗਿਆ।
ਲਾ ਦੇ, ਲਾ ਦੇ, ਲਾ ਦੇ ਬੱਚ ਨੇ।